ਸੰਯੁਕਤ ਕਿਸਾਨ ਮੋਰਚੇ ਦੇ ਦਿੱਤੇ ਸੱਦੇ ਤੇ ਅੱਜ ਜਿੱਥੇ ਪਾਤੜਾਂ ਇਲਾਕੇ ਅੰਦਰ ਕਿਸਾਨਾਂ ਦਾ ਵੱਡਾ ਟਰੈਕਟਰ ਰੋਡ ਸ਼ੋਅ ਕੀਤਾ ਗਿਆ, ਉੱਥੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਟੋਲ ਪਲਾਜ਼ਾ ਜੋਗੇਵਾਲ ਵਿਖੇ ਪਹੁੰਚ ਕੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਔਰ ਸਰਕਾਰ ਨੂੰ ਦੱਸਿਆ ਹੈ ਕਿ ਕਿਸ ਤਰ੍ਹਾਂ ਕਿਸਾਨਾਂ ਦਾ ਜਿਹੜਾ ਰੋਸ ਹੈ ਜਗ ਜ਼ਾਹਿਰ ਹੋ ਰਿਹਾ ਹੈ, ਸੜਕਾਂ ਤੇ ਉਤਰੇ ਹੋਏ ਨੇ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਵੱਡੀ ਤਾਦਾਦ ਦੇ ਵਿੱਚ ਟਰੈਕਟਰ ਮਾਰਚ ਕਰਕੇ ਕਿਸਾਨਾਂ ਦਾ ਵੱਡਾ ਜਮਾਵੜਾ ਜਿਹੜਾ ਟੋਲ ਪਲਾਜ਼ੇ ਤੇ ਪਹੁੰਚਾ ਹੈ। ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਿਸਾਨਾਂ ਨੇ ਕਿਹਾ ਹੈ ਕਿ ਜਿੱਥੇ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਉੱਥੇ ਕਿਸੇ ਕਿਸਾਨ ਵੀ ਸੜਕਾਂ ਤੇ ਉਤਰੇ ਹੋਏ ਹਨ ਔਰ ਜਿਹੜੇ ਟਰੈਕਟਰ ਖੇਤਾਂ ਵਿੱਚ ਚੱਲਣੇ ਸਨ ਉਹ ਅੱਜ ਸੜਕਾਂ ਉੱਤੇ ਘੁੰਮ ਰਹੇ ਹਨ। ਪਰ ਕੇਂਦਰ ਸਰਕਾਰ ਨੂੰ ਸਾਡੀਆਂ ਮੰਗਾਂ ਬਾਰੇ ਝੁਕਣਾ ਹੀ ਪਵੇਗਾ, ਜਿਹੜੀਆਂ ਮੰਨਣੀਆਂ ਹੀ ਪੈਣਗੀਆਂ। ਤੁਹਾਨੂੰ ਇਸ ਵਕਤ ਦਾ ਅਸੀਂ ਉੱਥੋਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮੇਰੇ ਨਾਲ ਜਸਵਿੰਦਰ ਪਾਰਸ ਕੈਮਰਾਮੈਨ, ਮੈਂ ਹਰਭਜਨ ਸਿੰਘ ਚੌਵੀ ਨਿਊਜ਼ ਚੈਨਲ ਤੋਂ ਗੱਲ ਤੁਹਾਡੇ ਨਾਲ ਇਸ ਵਕਤ ਦੀ ਜਿਹੜੀ ਰਿਪੋਰਟ ਸਾਂਝੀ ਕਰ ਰਹੇ ਹਾਂ।
ਟੋਲ ਪਲਾਜ਼ਾ ਜਿੱਥੇ ਕਿ ਪੈਰ ਖੜੇ ਹਾਂ ਅਸੀਂ, ਉੱਥੇ ਕਿਸਾਨਾਂ ਦਾ ਵੱਡਾ ਜਮਾਵੜਾ ਹੈ, ਟਰੈਕਟਰ ਲੈ ਕੇ ਇੱਥੇ ਰੋਸ ਮਾਰਚ ਕਰ ਰਹੇ ਆ, ਜਿਹੜਾ ਕਿ ਛੱਬੀ ਜਨਵਰੀ ਦੇ ਦਿਨ ਇੱਥੇ ਅੱਜ ਕਿਸਾਨਾਂ ਨੇ ਇੱਕ ਰੋਸ ਮਾਰਚ ਕੀਤਾ ਹੋਇਆ। ਕੇਂਦਰ ਸਰਕਾਰ ਦੇ ਖਿਲਾਫ ਇਹਨਾਂ ਦਾ ਇੱਕ ਬਹੁਤ ਵੱਡਾ ਐਕਸ਼ਨ ਹੈ। ਅਸੀਂ ਗੱਲ ਕਰਦੇ ਹਾਂ ਇੱਥੇ ਜਿਹੜੇ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ ਔਰ ਕਿਸ ਤਰ੍ਹਾਂ ਦਾ ਇਹਨਾਂ ਦਾ ਰੋਸ ਪ੍ਰਦਰਸ਼ਨ ਹੈ ਅੱਜ ਦੇ ਦਿਨ, ਜਿਸ ਤਰ੍ਹਾਂ ਛੱਬੀ ਜਨਵਰੀ ਦਾ ਦਿਹਾੜਾ ਸੀਗਾ ਔਰ ਕਿਸਾਨ ਸੜਕਾਂ ਤੇ ਉਤਰੇ ਹੋਏ ਆ, ਜਿਹੜਾ ਕਿ ਦੇਸ਼ ਦਾ ਅੰਨਦਾਤਾ ਹੈ ਸੜਕਾਂ ਤੇ ਉਤਰਿਆ ਹੋਇਆ, ਕਿਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਅੱਜ ਦਾ ਤੁਹਾਡਾ ਜਿਹੜਾ ਤੁਸੀਂ?
ਵੇਖੋ, ਸਾਡੇ ਦੋਨਾਂ ਫੋਰਮ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀਗਾ ਕਿ ਛੱਬੀ ਜਨਵਰੀ ਨੂੰ ਅਸੀਂ ਪੰਜ ਘਰਾਣੇ ਚੁਣੇ ਨੇ। ਆਪਾਂ ਜਿਹੜੇ ਹੁਣ ਟੋਲ ਪਲਾਜ਼ੇ ਤੇ ਖੜੇ ਆ, ਜਿਹੜੇ ਸੈਲੋ ਦੇ ਮੌਲ ਨਾ ਸੈਲੋ ਦੇ ਜਿਹੜੇ ਗੋਦਾਮ, ਜਿੱਥੇ ਸਾਡੀ ਕਣਕ ਖਰੀਦ ਕੇ ਉੱਥੇ ਇਕੱਠੀ ਕਰਨੀ ਹੈ ਤੇ ਉੱਥੋਂ ਆਟਾ ਬਣਾ ਕੇ ਮੌਲਾਂ ਦੇ ਵਿੱਚ, ਪੈਟਕਾਂ ਦੇ ਵਿੱਚ ਲੋਕਾਂ ਨੂੰ ਵੇਚਣਾ। ਸਾਡੇ ਟਰੈਕਟਰਾਂ ਦਾ ਮੂੰਹ ਅੱਜ ਮੌਲਾਂ ਵੱਲ ਵੀ ਹੈ। ਤੀਜਾ ਜਿਹੜਾ ਟੋਲ ਪਲਾਜ਼ੇ, ਮੌਲ, ਗੋਦਾਮ, ਬੀਜੇਪੀ ਦੇ ਘਰ, ਤੇ ਪੰਜਵਾਂ ਜਿਹੜਿਆਂ ਦੇ ਚਾਰੇ ਹੀ ਨੇੜੇ ਨਹੀਂ ਪੈਂਦੇ, ਕਿਸੇ ਪਿੰਡ ਦੇ ਟੋਲ ਪਲਾਜ਼ਾ ਵੀ ਨੇੜੇ ਨਹੀਂ, ਮੌਲ ਵੀ ਨੇੜੇ ਨਹੀਂ, ਬੀਜੇਪੀ ਦਾ ਘਰ ਨੇੜੇ ਨਹੀਂ, ਗੋਦਾਮ ਨੇੜੇ ਨਹੀਂ ਸੈਲੋ ਦੇ, ਤਾਂ ਪੰਜਵਾਂ ਨੂੰ ਅਸੀਂ ਕਿਹਾ ਵੀ ਟਰੈਕਟ ਘਰਾਂ ਚੋਂ ਕੱਢ ਕੇ ਰੋਡਾਂ ਤੇ ਲੈ ਕੇ ਆਓ। ਤਾਂ ਅੱਜ ਪੂਰੇ ਭਾਰਤ ਦੇ ਵਿੱਚ ਲੱਖਾਂ ਟਰੈਕਟ ਆਏ ਨੇ। ਤਾਂ ਇਸ ਤੋਂ ਘਬਰਾਈ ਹੋਈ ਸਰਕਾਰ ਸਾਡੀਆਂ ਬਾਹਰਲੀਆਂ ਸਟੇਟਾਂ ਦੇ ਵਿੱਚ ਜਦੋਂ ਕਿਸਾਨਾਂ ਨੇ ਟਰੈਕਟ ਬਾਹਰ ਕੱਢ ਕੇ ਲੈ ਕੇ ਆਉਣੇ ਆ, ਤਾਂ ਉਹਨਾਂ ਘਰਾਂ ਦੇ ਵਿੱਚ ਪੁਲਿਸ ਖੜੀ ਹੈ। ਜਿਵੇਂ ਆਪਣੇ ਮੱਧ ਪ੍ਰਦੇਸ਼ ਦੇ ਕਿਸਾਨਾਂ ਦੀਆਂ ਬਾਹਰ ਨਹੀਂ ਨਿਕਲਣ ਦਿੱਤੇ, ਹੋਰ ਸਟੇਟਾਂ ਦੇ ਵਿੱਚੋਂ ਕਿੰਨੇ ਕੁ ਨੂੰ ਰੋਕੋਗੇ ਤੁਸੀਂ? ਮੰਨ ਲਓ ਜਦੋਂ ਕਿਸਾਨ ਜਾਗ ਪੈਣ, ਇਸ ਐਕਸ਼ਨ ਨੇ ਬੱਚਾ ਬੱਚਾ ਘਰਾਂ ਚੋਂ ਸੜਕਾਂ ਤੇ ਲੈ ਕੇ ਆਂਦਾ। ਜਿਹੜੇ ਸਾਡੇ ਤਿੰਨ ਪ੍ਰੋਗਰਾਮ ਦਿੱਤੇ ਨੇ, ਖਾਸ ਕਰਕੇ ਡੱਲੇਵਾਲ ਸਾਹਿਬ ਦੇ ਜਦੋਂ ਮਰਨ ਵਰਤ ਤੋਂ ਜਿਹੜੇ ਉਹਨਾਂ ਨੇ ਤਪੱਸਿਆ ਕੀਤੀ ਹੈ ਪੂਰੇ ਦੇਸ਼ ਦੇ ਕਿਸਾਨਾਂ ਲਈ, ਆਪਦੇ ਸਰੀਰ ਤੇ ਝੱਲਿਆ, ਤਾਂ ਉਹਦਾ ਮੈਸੇਜ ਇਹ ਗਿਆ। ਤਾਂ ਜਿਹੜਾ ਸਾਡੇ ਤੇ ਅੱਗੇ ਸਵਾਲ ਉੱਠਦਾ ਹੁੰਦਾ ਸੀ ਵੀ ਧਰਨਿਆਂ ਦੇ ਵਿੱਚ ਬਜ਼ੁਰਗ ਦਿਸਦੇ ਆ, ਅੱਜ ਸਾਡੇ ਜਦੋਂ ਵੀ ਅਸੀਂ ਕਿੱਥੇ ਇਕੱਠੇ ਹੋਵਾਂਗੇ, ਸਾਡੇ ਬੱਚੇ ਵੀ ਦਿਸਦੇ ਆ, ਸਾਡੀਆਂ ਧੀਆਂ ਵੀ ਦਿਸਦੀਆਂ, ਸਾਡੀਆਂ ਨੂੰਹਾਂ ਵੀ ਦਿਸਦੀਆਂ, ਸੱਸਾਂ ਵੀ ਦਿਸਦੀਆਂ। ਅਸੀਂ ਪੂਰਾ ਪਰਿਵਾਰ ਡੱਲੇਵਾਲ ਸਾਹਿਬ ਦੇ ਸਮਰਨ ਜਿਹੜਾ ਸੰਘਰਸ਼ ਕੀਤਾ ਜਾਂ ਭੁੱਖ ਹੜਤਾਲ ਕੀਤੀ ਹੈ, ਉਹਦੇ ਵਿੱਚ ਜਿਹੜਾ ਸ਼ਾਮਲ ਕੀਤਾ। ਮੈਂ ਕਹਿੰਦਾ ਵੀ ਇਹ ਮੋਰਚੇ ਦੀ ਪ੍ਰਾਪਤੀ ਤੇ ਸਰਕਾਰ ਨੂੰ ਇਹ ਜਿਹੜਾ ਲੋਕਾਂ ਦਾ ਐਕਸ਼ਨ ਹੈ, ਇਹ ਤੋਂ ਅੰਦਾਜ਼ਾ ਲਾ ਲੈਣਾ ਚਾਹੀਦਾ ਵੀ ਜਿੰਨਾ ਚਿਰ ਤੁਸੀਂ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਾਉਂਦੇ, ਸਵਾਮੀਨਾਥਨ ਦੀ ਰਿਪੋਰਟ ਨਹੀਂ ਲਾਗੂ ਕਰਦੇ, ਤਾਂ ਜਿਹੜੇ ਕਰਜ਼ੇ ਤੋਂ ਮੁਕਤ ਨਹੀਂ ਕਰਦੇ, ਇਹੋ ਜਿਹੇ ਸੰਘਰਸ਼ਾਂ ਦਾ ਤੁਹਾਨੂੰ ਸਾਹਮਣਾ ਕਰਨਾ ਹੀ ਪੈਣਾ। ਤੁਸੀਂ ਆਰਾਮ ਨਾਲ ਨਹੀਂ, ਜੇ ਕਿਸਾਨ ਆਪਦੇ ਘਰਾਂ 'ਚ ਨਹੀਂ ਨਾ, ਤੇ ਕਿਸਾਨ ਇੰਨੀ ਠੰਡਾਂ ਦੇ ਵਿੱਚ ਸੜਕਾਂ ਤੇ ਪਏ ਆ, ਤੇ ਲੋਕਾਂ ਨੇ ਤੁਹਾਨੂੰ ਮਹਿਲਾਂ 'ਚ ਵੀ ਨਹੀਂ ਪੈਣ ਦੇਣਾ। ਤਾਂ ਜਿਹੜੀ ਜ਼ਿੰਮੇਵਾਰੀ ਹੈ, ਤੁਸੀਂ ਆਪਦੀ ਮੰਤਰੀ ਮੰਡਲ ਦੀ ਬੈਠਕ ਬੁਲਾ ਕੇ ਇਹ ਮੰਗਾਂ ਦਾ ਨਿਪਟਾਰਾ ਕਰੋ, ਬਿਹਤਰ ਇਹ ਹੈ।
ਜਥੇਬੰਦੀ ਦਾ ਕੀ ਨਾਂ ਹੈ, ਦੱਸੋ?
ਮੈਂ ਕਾਕਾ ਸਿੰਘ ਕੋਟਲਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ।
ਇਹ ਸਨ ਕਾਕਾ ਸਿੰਘ ਕੋਟਲਾ, ਜਿਹੜੇ ਕਿ ਅੱਜ ਦੱਸ ਰਹੇ ਸਨ ਕਿ ਇੱਥੇ ਇੱਕ ਟਰੈਕਟਰ ਮਾਰਚ ਦੇ ਵਿੱਚ ਇਹਨਾਂ ਨੇ ਭਾਗ ਲਿਆ ਹੈ। ਕਾਫੀ ਵੱਡਾ ਕਿਸਾਨਾਂ ਦਾ ਜਮਾਵੜਾ ਹੈ, ਪਰ ਦੇਖਣ ਵਾਲੀ ਗੱਲ ਹੈ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਕਿ ਇਹਨੇ ਬਣਾਏ ਗਏ ਕਾਨੂੰਨ, ਜਿਹੜੀ ਕਿ ਮੰਗ ਕਰ ਰਿਹਾ, ਉਹਨਾਂ ਦੇ ਵਾਸਤੇ ਹੋਰ ਕਿੰਨਾ ਸਮਾਂ ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਨਹੀਂ ਮੰਨੇਗੀ। ਪਰ ਅੱਜ ਦਾ ਜਿਹੜਾ ਇਹਨਾਂ ਦਾ ਇੱਕ ਰੋਡ ਸ਼ੋਅ ਟਰੈਕਟਰ ਮਾਰਚ ਸੀਗਾ, ਬਹੁਤ ਹੀ ਵੱਡਾ ਸੀਗਾ। ਕਈ ਕਿਲੋਮੀਟਰਾਂ ਤੱਕ ਹੀ ਇੱਥੇ ਪਾਤੜਾਂ ਤੋਂ ਲੈ ਕੇ ਸ਼ੁਤਰਾਣੇ ਤੱਕ ਲੰਬਾ ਇਹਨਾਂ ਦਾ ਰੋਡ ਮਾਰਚ ਟਰੈਕਟਰਾਂ ਦਾ ਸੀਗਾ, ਜਿਹੜਾ ਅੱਜ ਟੋਲ ਪਲਾਜ਼ੇ ਤੇ ਆ ਕੇ ਇੱਥੇ ਜਮਾਵੜਾ ਇਕੱਠਾ ਹੋਇਆ ਹੈ। ਤੁਹਾਨੂੰ ਅਸੀਂ ਹੋਰ ਵੀ ਕਿਸਾਨਾਂ ਦੀਆਂ ਜਿਹੜੀਆਂ ਕਿ ਗੱਲਾਂ ਬਾਤਾਂ ਔਰ ਜਿਹੜੇ ਉਹਨਾਂ ਦੇ ਬਿਆਨ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਗੋਦਾਮਾਂ ਚੋਂ ਕਣਕ ਜਾ ਕੇ ਮੌਲਾਂ 'ਚ ਜਾਣੀ ਹੈ ਤੇ ਮੌਲਾਂ ਦੇ ਵਿੱਚੋਂ ਭਰਾਵੋ ਫਿਰ ਪੈਟਕਾਂ ਰਾਹੀਂ ਆਟਾ ਮਿਲਣਾ ਲੋਕਾਂ ਨੂੰ। ਫਿਰ ਕੱਲਾ ਆਟਾ ਨਹੀਂ ਮਿਲਣਾ, ਜਿਵੇਂ ਕਿਸਾਨਾਂ ਨੂੰ ਨਾਲ ਯੂਰੀਏ ਦੇ ਹੋਰ ਸਮਾਨ ਦਿੰਦੇ ਨੇ, ਫਿਰ ਜਿਹੜੀ ਮੌਲਾਂ 'ਚ ਵਾਧੂ ਚੀਜ਼ ਪਈ ਆ ਉਹ ਦੇਣੀ ਹੈ। ਭਾਈ ਜੇ ਆਟਾ ਲੈਣਾ, ਆਹ ਚੀਜ਼ ਤੈਨੂੰ ਲੈਣੀ ਪੈਣੀ ਹੈ। ਤੀਜਾ, ਜਿਹੜੇ ਵੱਡੇ ਮੌਲ ਜਿਹੜੇ ਸਾਡੀ ਮੰਗ ਨਹੀਂ, ਜਿਹੜੇ ਕਹਿੰਦੇ ਨੇ ਵੀ ਕਿਸਾਨਾਂ ਦਾ ਕੱਲਿਆਂ ਦਾ ਧਰਨਾ ਇਹ, ਪੂਰੇ ਸ਼ਹਿਰ ਦੇ ਵਿੱਚ ਜਿਹੜੇ ਦੁਕਾਨਦਾਰ ਨੇ, ਜਿਹੜੇ ਸਾਡੀ ਮਜ਼ਦੂਰ ਵਰਗ ਜਾਂ ਕਿਸਾਨੀ ਜਾਂ ਸ਼ਹਿਰ ਵਾਸੀ ਜੁੜੇ ਹੋਏ ਨੇ, ਉਹਨਾਂ ਤੇ ਅਸਰ ਕਰਨਾ, ਉਹਨਾਂ ਦਾ ਕਾਰੋਬਾਰ ਠੱਪ ਹੋਣਾ। ਤੇ ਮੌਲਾਂ ਵਾਲਾ ਲੋਕਾਂ ਦਾ ਝੁਕਾਅ ਕਰਿਆ, ਉਹਨਾਂ ਤੇ ਵੀ ਸਾਡੇ ਅੱਜ ਟਰੈਕਟਰ ਖੜੇ ਨੇ। ਚੌਥੇ, ਜਿਹੜੇ ਬੀਜੇਪੀ ਦੇ ਕੇਂਦਰ ਸਰਕਾਰ ਚਲਾ ਰਹੀ ਹੈ ਪੂਰੇ ਦੇਸ਼ ਦੇ ਵਿੱਚ, ਤੇ ਸਾਨੂੰ ਬੈਠਿਆਂ ਨੂੰ ਪੂਰਾ ਸਾਲ ਹੋ ਗਿਆ। ਪੂਰੇ ਸਾਲ ਦੇ ਵਿੱਚ ਅਸੀਂ ਬੜਾ ਕੁਝ ਕਮਾਇਆ ਤੇ ਪਾਇਆ ਵੀ ਬਹੁਤ ਹੈ। ਚਾਰ ਸੌ ਪੈਂਤੀ ਕਿਸਾਨ ਜ਼ਖਮੀ ਕੀਤੇ ਨੇ ਇਹ ਸਰਕਾਰ ਨੇ, ਚਾਲੀ ਸਾਡੇ ਕਿਸਾਨ ਸ਼ਹੀਦ ਕੀਤੇ ਨੇ, ਸਾਡੇ ਟਰੈਕਟਰ ਭੰਨੇ ਨੇ।
ਪਰ ਅਸੀਂ ਉਹਨਾਂ ਤੇ ਲੜ ਰਹੇ ਹਾਂ। ਤਾਂ ਭਰਾਵੋ, ਜਿਹੜੀ ਲੜਾਈ ਕੇਂਦਰ ਦੇ ਖਿਲਾਫ, ਅੱਜ ਉਹਨਾਂ ਦੇ ਮੂਹਰੇ ਵੀ ਟਰੈਕਟਰ ਸਾਡੇ ਖੜੇ ਨੇ। ਅਸੀਂ ਜਿਹੜੇ
ਬੜੇ ਲੰਬੇ ਸਮੇਂ ਤੋਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਨਣਯੋਗ ਤੇ ਲਮਕਦੀਆਂ ਹੋਈਆਂ ਮੰਗਾਂ ਨੂੰ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦਿੱਤਾ ਅਤੇ ਆਪਣੇ ਵਿੱਚ ਬੁਲਾਇਆ, ਬਹੁਤ ਤਹਿ ਦਿਲੋਂ ਧੰਨਵਾਦ ਸਾਰੀ ਸੰਗਤ ਦਾ ਜੀ। ਇਸ ਤਰ੍ਹਾਂ ਹੀ ਜਿਹੜੇ ਘਰਾਂ 'ਚ ਬੈਠੇ ਨੇ, ਉਹ ਵੀ ਕਿਸਾਨ ਭਰਾ ਜਲਦੀ ਤੋਂ ਜਲਦੀ ਪਹੁੰਚ ਜਾਣੇ। ਇਹ ਤੇਰੇ ਤੋਂ ਜਿੱਤੀਆਂ ਨਹੀਂ ਜਾਣੀਆਂ, ਬਲਕਿ ਤੈਨੂੰ ਹਰਾ ਕੇ ਇਹਨਾਂ ਕਿਸਾਨ ਵੀਰਾਂ ਨੇ ਜਿੱਤਣਾ ਏ। ਸਾਡੇ ਜਾਣੇ ਪਛਾਣੇ ਕਲਾਕਾਰ ਬਾਬੇ ਨਾਨਕ ਦੀ ਬਾਣੀ ਵਿੱਚੋਂ ਕੁਝ ਲਾਈਨਾਂ ਘੁੰਮ ਪਿੱਛੇ।
ਮਰਨ ਵਰਤ ਬਾਪੂ ਡੱਲੇਵਾਲ ਬਹਿ ਗਿਆ, ਦਸ ਮਹੀਨੇ ਦੇ ਕੋ ਐਡਾ ਫੈਸਲਾ ਇਹ ਲੈ ਗਿਆ। ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਗੀ ਵੀ ਸੁਣ ਦਿੱਲੀਏ, ਸਿੱਧੂ ਲੱਡੀ ਵਾਲੇ ਤੇ ਵੀ ਤੂੰ ਤਾਂ ਦੰਦ ਚੱਬੇਗੀ ਵੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਲੈ ਕੇ ਛੱਡੇਗੀ ਵੀ ਸੁਣ ਦਿੱਲੀਏ, ਜਾਨਾਂ ਕਿੰਨਿਆਂ ਕਿਸਾਨਾਂ ਦੀਆਂ ਮੋਦੀ।